ਸਤਨਾਮ ਸ੍ਰੀ ਵਾਹਿਗੁਰੂ ਸਾਹਿਬ ਜੀ। ਤੁਧ ਆਗੈ ਅਰਦਾਸ ਹਮਾਰੀ, ਜੀਉ ਪਿੰਡ ਸਭ ਤੇਰਾ। ਕਹੋ ਨਾਨਕ ਸਭ ਤੇਰੀ ਵਡਿਆਈ, ਕੋਈ ਨਾਉ ਨਾ ਜਾਣੈ ਮੇਰਾ। ਸਿਮਰੋ ਸਿਮਰ ਸਿਮਰ ਸੁਖ ਪਾਵ, ਸਾਸ ਸਾਸ ਸਮਾਲੇ। ਇਹੋ ਲੋਕ ਪਰਲੋਕ ਸੰਗ ਸਹਾਈ, ਜਤ ਕਤ ਮੋਹਿ ਰਖਵਾਲੇ। ਗਿਆਨ ਧਿਆਨ ਕਿਛ ਕਰਮ ਨ ਜਾਣਾ, ਨਾਹਿਨ ਨਿਰਮਲ ਕਰਨੀ। ਸਾਧ ਸੰਗਤ ਕੈ ਅੰਚਲ ਲਾਵੋ, ਬਿਖਮ ਨਦੀ ਜਾਏ ਤਰਣੀ। ਪਰਮ ਸਤਿਕਾਰਯੋਗ ਸਤਿਗੁਰਾਂ ਦੀ ਸਾਜੀ ਨਿਵਾਜੀ ਗੁਰੂ ਪਿਆਰੀ ਗੁਰੂ ਸਵਾਰੀ ਸਤਿਗੁਰਾਂ ਦਾ ਖਾਸ ਰੂਪ ਗੁਰੂ ਖਾਲਸਾ ਸਾਧ ਸੰਗਤ ਜੀ, ਸਭ ਤੋਂ ਪਹਿਲਾਂ ਫਤਿਹ ਦੀ ਸਾਂਝ ਪਾਈਏ। ਇੱਕ ਵਾਰੀ ਸਾਰੇ ਆਖੋ ਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਸੌ ਭਗਤ ਕਬੀਰ ਸਾਹਿਬ ਜੀਆਂ ਦੇ ਸ਼ਲੋਕਾਂ ਦੀ ਲੜੀਵਾਰ ਵਿਚਾਰ ਜਿਹੜੀ ਹੈ ਉਹ ਰਲ ਮਿਲ ਕੇ ਆਪਾਂ ਸਾਂਝੀ ਕਰ ਰਹੇ ਹਾਂ। ਤਕਰੀਬਨ ਇੱਕ ਸੌ ਦਸ ਸ਼ਲੋਕ ਜਿਹੜੇ ਆ ਹੁਣ ਤੱਕ ਗੁਰੂ ਸਾਹਿਬ ਦੀ ਕਿਰਪਾ ਦੇ ਨਾਲ ਆਪਾਂ ਨੇ ਵਿਚਾਰੇ। ਆਓ ਅੱਜ ਇੱਕ ਸੌ ਗਿਆਰਾਂ ਨੰਬਰ ਸ਼ਲੋਕ ਉੱਥੋਂ ਸ਼ੁਰੂ ਕਰਦੇ ਹਾਂ। ਭਗਤ ਕਬੀਰ ਸਾਹਿਬ ਅੱਜ ਸਾਨੂੰ ਕੀ ਸਮਝਾ ਰਹੇ ਆ? ਕਬੀਰ ਸੋਈ ਕੁਲ ਭਲੀ, ਜਾ ਕੁਲ ਹਰ ਕੋ ਦਾਸ। ਜਿਹ ਕੁਲ ਦਾਸ ਨ ਉਪਜੈ, ਸੋ ਕੁਲ ਢਾਕ ਪਲਾਸ। ਹੁਣ ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਐ ਕਿ ਬਹੁਤ ਸਾਰੇ ਲੋਕ ਐਸੇ ਐ ਜਿਹੜੇ ਲੋਕਾਂ ਦੀਆਂ ਬਣਾਈਆਂ ਹੋਈਆਂ ਜਾਤਾਂ ਨੇ ਜਿਹੜੀਆਂ, ਉਹਨਾਂ ਦੇ ਵਿੱਚ ਉਹ ਐ ਸਮਝ ਲਓ ਕਿ ਪੰਡਤਾਂ ਦੇ ਘਰੇ ਜਨਮ ਹੋਇਆ। ਤੇ ਕੁਝ ਲੋਕ ਐਸੇ ਐ ਜਿਹੜਿਆਂ ਨੂੰ ਲੋਕਾਂ ਵੱਲੋਂ ਬਣਾਈਆਂ ਨੀਵੀਆਂ ਜਾਤਾਂ ਕਹਿ ਕੇ ਕਿ ਉਹਨਾਂ ਦੇ ਵਿੱਚ ਜਨਮ ਹੋਇਆ। ਹੁਣ ਇੱਥੇ ਭਗਤ ਕਬੀਰ ਸਾਹਿਬ ਸਾਨੂੰ ਕਹਿ ਕੀ ਰਹੇ ਆ? ਕਹਿੰਦੇ ਅਸਲ ਦੇ ਵਿੱਚ ਉਹ ਕੁੱਲ ਭਲੀ ਹੈ।
ਜਿਹੜੀ ਕੁੱਲ ਦੇ ਵਿੱਚ ਉਸ ਪਰਮਾਤਮਾ ਦਾ ਕੋਈ ਦਾਸ, ਕੋਈ ਭਗਤ, ਕੋਈ ਰੱਬ ਦਾ ਪਿਆਰਾ ਪੈਦਾ ਹੋ ਗਿਆ। ਜਿਹੜੇ ਆਪਣੇ ਆਪ ਨੂੰ ਕਹਿੰਦੇ ਮੈਂ ਤੇ ਵੱਡੀ ਕੁੱਲ 'ਚ ਜੰਮਿਆ, ਮੈਂ ਤੇ ਵੱਡੀ ਕੁੱਲ ਦੇ ਕਰਕੇ ਤਰ ਜਾਣਾ। ਭਗਤ ਕਬੀਰ ਸਾਹਿਬ ਕਹਿੰਦੇ ਜਿਹੇ ਕੁੱਲ ਦਾਸ ਨਾ ਉਪਜੈ, ਕਹਿੰਦੇ ਜਿਹੜੀ ਕੁੱਲ ਦੇ ਵਿੱਚ ਕੋਈ ਰੱਬ ਦਾ ਪਿਆਰਾ ਹੀ ਨਹੀਂ ਜੰਮਿਆ, ਸੋ ਕੁੱਲ ਢਾਕ ਪਲਾਸ। ਢਾਕ ਕਹਿੰਦੇ ਢੱਕ ਨੂੰ, ਪਲਾਸ ਕਹਿੰਦੇ ਐ ਅੱਕ ਦੇ ਬੂਟੇ। ਕਹਿੰਦੇ ਉਹ ਤੇ ਢੱਕ ਦੇ ਜਾਂ ਅੱਕ ਦੇ ਬੂਟੇ ਵਰਗੇ ਨੇ, ਆਪਣੇ ਆਪ ਨੂੰ ਕਈ ਬੇਸ਼ੱਕ ਜਾਣ ਕਿ ਮੈਂ ਤੇ ਉੱਚੀ ਜਾਤ 'ਚ ਜੰਮਿਆ। ਹੁਣ ਜੇ ਉੱਚੀਆਂ ਜਾਤਾਂ ਦੀ ਗੱਲ ਕਰੀਏ, ਰਾਵਣ ਉੱਚੀ ਕੁੱਲ 'ਚ ਜੰਮਿਆ ਤੇ ਰਾਵਣ ਨੂੰ ਗੁਰੂ ਸਾਹਿਬ ਨੇ ਕਿਹਾ ਅਤ ਸੁੰਦਰ ਕੁਲੀਨ ਚਤਰ ਮੁਖ ਗਿਆਨੀ ਧਨਵੰਤ ਮਿਰਤਕ ਕਹੀਐ ਨਾਨਕਾ ਜਿਹ ਪ੍ਰੀਤ ਨਹੀਂ ਭਗਵੰਤ। ਪਰਮਾਤਮਾ ਨਾਲ ਪਿਆਰ ਨਹੀਂ ਪਾਇਆ ਕਹਿੰਦੇ, ਜੰਮਿਆ ਤੇ ਉੱਚੀ ਕੁੱਲ 'ਚ ਤੇ ਹਰ ਸਾਲ ਉਹਦੇ ਪੁਤਲੇ ਬਣਾ ਕੇ ਸਾੜੇ ਜਾਂਦੇ। ਪਰਮਾਤਮਾ ਦੇ ਨਾਲ ਪਿਆਰ ਨਹੀਂ ਕੀਤਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਚਾਹੇ ਕੋਈ ਨੀਵੀਂ ਜਾਤ ਦਾ ਹੋਵੇ, ਪਰ ਕਹਿੰਦੇ ਉਹਨੇ ਪਰਮਾਤਮਾ ਨੂੰ ਪਾਇਆ ਹੋਵੇ, ਕਹਿੰਦੇ ਸਾਡੇ ਵਾਸਤੇ ਤੇ ਉਹ ਕੁੱਲ ਚੰਗੀ ਹੈ ਜਿਹੜੀ ਕੁੱਲ ਦੇ ਵਿੱਚ ਭਗਤ ਰਵਿਦਾਸ ਜੀ ਹੋਏ, ਭਗਤ ਕਬੀਰ ਸਾਹਿਬ ਜੀ ਹੋਏ, ਭਗਤ ਸਧਨਾ ਜੀ ਹੋਏ। ਕਿੰਨਿਆਂ ਦੀ ਬਾਣੀ ਹੈ ਦਰਜ। ਸਾਨੂੰ ਉਹ ਕੁੱਲ ਵੀ ਚੰਗੀ ਹੈ। ਭਾਈ ਮਤੀ ਦਾਸ ਤੇ ਸਤੀ ਦਾਸ ਦੋਨੇ ਭਰਾ ਸੀ, ਹੈ ਪੰਡਤਾਂ ਦੇ ਘਰ ਦਾ ਜਨਮ। ਭਾਵ ਕਿ ਕੋਈ ਨਾ ਕੋਈ ਜਿਹੜਾ ਰੱਬ ਦੇ ਨਾਲ ਪਿਆਰ ਕਰਨ ਵਾਲਾ ਉਹ ਕੁੱਲ 'ਚ ਜੰਮਦਾ ਹੈ, ਉਹ ਕੁੱਲ ਤਾਂ ਸ਼ੋਭਾ ਪਾਉਂਦੀ ਹੈ। ਜੇ ਬੰਦਾ ਆਪਣੇ ਆਪ ਨੂੰ ਕਹੇ ਮੈਂ ਤੇ ਵੱਡੇ ਧਰਮ 'ਚ, ਮੈਂ ਤੇ ਉੱਚੀ ਜਾਤ ਵਾਲਿਆਂ ਦੇ ਘਰੇ ਜੰਮਿਆ, ਖੜਾ ਹੋਵੇ ਠੇਕਿਆਂ ਤੇ ਤੇ ਦਇਆ ਅੰਦਰ ਹੋਵੇ ਨਾ, ਕਹਿੰਦੇ ਫਿਰ ਉਹਨੂੰ ਤੁਸੀਂ ਉੱਚੀ ਕੁੱਲ ਦਾ ਨਾ ਸਮਝਿਓ, ਉਹ ਤੇ ਕਹਿੰਦੇ ਐਂ ਸਮਝ ਲਿਓ ਕਿ ਢੱਕ ਦਾ ਬੂਟਾ ਜਾਂ ਫਿਰ ਅੱਕ ਦਾ ਬੂਟਾ। ਢੱਕ ਦੇ ਫੁੱਲ ਤੇ ਬੜੇ ਸੋਹਣੇ ਹੁੰਦੇ ਆ, ਪਰ ਕਹਿੰਦੇ ਉਹਦੇ ਨਾਲ ਕੋਈ ਪਿਆਰ ਨਹੀਂ ਕਰਦਾ ਢੱਕ ਨਾਲ। ਅੱਕ ਦੇ ਨਾਲ ਕੌਣ ਪਿਆਰ ਕਰਦਾ? ਚਾਹੇ ਜਿਹੜੇ ਵੈਦ ਨੇ ਨਾ, ਉਹਨਾਂ ਨੇ ਢੱਕ ਤੋਂ ਵੀ ਕੰਮ ਲੈ ਲਿਆ ਤੇ ਉਹਨਾਂ ਨੇ ਅੱਕ ਤੋਂ ਵੀ ਕੰਮ ਲੈ ਲਿਆ, ਪਰ ਦੁਨਿਆਵੀ ਤੌਰ ਤੇ ਨਾ ਅੱਕ ਕਿਸੇ ਕੰਮ ਹੈ, ਨਾ ਢੱਕ ਕਿਸੇ ਕੰਮ। ਜਦੋਂ ਵੈਦ ਨੇ ਉਹਨੂੰ ਦਵਾਈ ਬਣਾ ਲਿਆ, ਫੇਰ ਤੇ ਕੰਮ ਆ ਗਏ। ਪਰ ਇਸ ਤਰ੍ਹਾਂ ਤਾਂ ਦੋਨੇ ਹੀ ਨਹੀਂ ਕੰਮ ਆਏ ਨਾ। ਗੁਰੂ ਸਾਹਿਬ ਨੇ ਕਿਹਾ ਨਾ ਢੱਕ ਕੰਮ ਦਾ, ਨਾ ਉਹ ਜਿਹੜਾ ਅੱਕ ਹੈ ਉਹ ਕੰਮ ਦਾ। ਕਹਿੰਦੇ ਜੇ ਤੂੰ ਉੱਚੀ ਕੁੱਲ 'ਚ ਜੰਮਿਆ ਤੇ ਪਰਮਾਤਮਾ ਦੇ ਨਾਲ ਪਿਆਰ ਹੀ ਨਹੀਂ ਕੀਤਾ, ਕਹਿੰਦੇ ਤੂੰ ਵੀ ਕਿਹੜਾ ਕੰਮ ਦਾ, ਕਹਿੰਦੇ ਤੂੰ ਵੀ ਕਿਸੇ ਕੰਮ ਦਾ ਨਹੀਂ ਹੈ। ਤੇ ਭਗਤ ਕਬੀਰ ਸਾਹਿਬ ਅੱਗੇ ਕਹਿੰਦੇ, ਕਬੀਰ ਹੈ ਗਹਿ ਬਾਹਨ ਸਗਨ ਘਨ, ਲਾਖ ਧਜਾ ਫਹਿਰਾਏ। ਇਆ ਸੁਖਿਆ ਇਆ ਸੁਖ ਤੇ ਭਿਖਿਆ ਭਲੀ, ਜਾਉ ਹਰ ਸਿਮਰਤ ਦਿਨ ਜਾਏ। ਦੇਖੋ ਭਗਤ ਕਬੀਰ ਸਾਹਿਬ ਜੀ ਨੇ ਕਿਹਾ, ਕਬੀਰ ਹੈ, ਹੈ ਦਾ ਭਾਵ ਘੋੜੇ, ਗਏ ਦਾ ਭਾਵ ਹੁੰਦਾ ਹਾਥੀ, ਗੱਜ ਹਾਥੀ, ਸਗਨ ਦਾ ਭਾਵ ਹੁੰਦਾ ਬਹੁਤ ਸੰਘਣੇ, ਸਗਨ ਘਨ, ਕਿ ਫਹਿਰਾਏ ਦਾ ਭਾਵ ਹੁੰਦਾ ਹਵਾ ਦੇ ਵਿੱਚ ਝੂਲਣ ਵਾਲਾ, ਲਹਿਰਾਉਣ ਵਾਲਾ ਝੰਡਾ। ਕਹਿੰਦੇ ਜਿਨ੍ਹਾਂ ਦੇ ਘਰਾਂ ਦੇ ਨਾ ਮੂਹਰੇ ਹਾਥੀ ਘੋੜੇ ਤੇ ਘਰਾਂ ਦੇ ਮੂਹਰੇ ਝੰਡੇ ਲੱਗੇ ਹੁੰਦੇ, ਕਹਿੰਦੇ ਉਹ ਪਰਮਾਤਮਾ ਦੇ ਨਾਮ ਤੋਂ ਖੁੰਝ ਗਏ। ਇਹ ਰਾਜ ਭਾਗ ਕਹਿੰਦੇ ਕਿਸੇ ਕੰਮ ਨਹੀਂ ਹੈ ਫਿਰ ਜੇ ਪਰਮਾਤਮਾ ਦੇ ਨਾਮ ਤੋਂ ਖੁੰਝ ਗਏ। ਠੀਕ ਹੈ, ਪੈਸਾ ਹੋਣਾ, ਕਈਆਂ ਥਾਵਾਂ ਤੇ ਪੈਸਾ ਕੰਮ ਕਰਦਾ ਹੈ ਤੇ ਕਈਆਂ ਥਾਵਾਂ ਤੇ ਪਿਆਰ ਕੰਮ ਕਰਦਾ ਹੈ, ਤੇ ਕਈਆਂ ਥਾਵਾਂ ਤੇ ਪਿਆਰ ਕੰਮ ਕਰ ਜਾਂਦਾ ਤੇ ਕਈਆਂ ਥਾਵਾਂ ਤੇ ਪੈਸਾ। ਪਰ ਜਿਹੜੇ ਥਾਂ ਤੇ ਗੁਰੂ ਨੇ ਕੰਮ ਕਰਨਾ ਨਾ, ਉੱਥੇ ਨਾ ਪੈਸਾ ਕੰਮ ਆਉਣਾ, ਨਾ ਕੋਈ ਪਿਆਰ ਕੰਮ ਆਉਣਾ, ਬਸ ਉੱਥੇ ਗੁਰੂ ਨਾਲ ਪਿਆਰ ਹੋਣਾ। ਕਬੀਰ ਹੈ ਗਹਿ ਬਾਹਨ ਸਗਨ ਘਨ, ਲਾਖ ਧਜਾ ਫਹਿਰਾਏ। ਇਆ ਸੁਖ ਤੇ ਭਿਖਿਆ ਭਲੀ, ਜੋ ਹਰ ਸਿਮਰਤ ਦਿਨ ਜਾਏ। ਕਹਿੰਦੇ ਪਰਮਾਤਮਾ ਦਾ ਸਿਮਰਨ ਕਰਨ ਵਾਲਾ ਬੰਦਾ ਨਾ, ਕਹਿੰਦੇ ਉਹ ਤੇ ਚਾਹੇ ਭਿੱਖਿਆ ਮੰਗ ਮੰਗ ਕੇ ਲੋਕਾਂ ਦੇ ਘਰਾਂ ਚੋਂ ਪ੍ਰਸ਼ਾਦਾ ਲਿਆ ਕੇ ਛਕਦਾ, ਕਹਿੰਦੇ ਉਹ ਜਿਹਦੇ ਘਰੇ ਝੰਡੇ ਝੂਲਦੇ ਸੀ ਉਹਦੇ ਨਾਲ ਤੇ ਕਹਿੰਦੇ ਉਹ ਚੰਗਾ। ਜਿਹੜਾ ਸਿਮਰਨ ਕਰਦਾ ਹੈ ਨਾ, ਕਹਿੰਦੇ ਉਹ ਲੋਕਾਂ ਦੇ ਘਰੋਂ ਲਿਆ ਲਿਆ ਕੇ ਇੱਕ ਇੱਕ ਦੋ ਰੋਟੀਆਂ ਮੰਗ ਮੰਗ ਕੇ ਕਹਿੰਦੇ ਖਾ ਲੇ, ਕਹਿੰਦੇ ਜਿਹਦੇ ਘਰੇ ਝੰਡੇ ਝੂਲਦੇ ਆ ਨਾ, ਕਹਿੰਦੇ ਉਹਦੇ ਨਾਲ ਤੇ ਉਹ ਚੰਗਾ। ਅਸੀਂ ਵੱਡੀ ਕੋਠੀ ਬਣਾ ਲਈ, ਵੱਡੀ ਕੋਠੀ ਬਣਾ ਕੇ ਵਿੱਚ ਵੀਹ ਬਾਰ ਬਣਾ ਲਿਆ, ਤੇ ਜਿਹੜੇ ਪਰਮਾਤਮਾ ਨਾਲ ਪਿਆਰ ਕਰਨ ਵਾਲੇ ਐ, ਉਹਨਾਂ ਦੀ ਚਾਹੇ ਛੱਪਰੀ ਹੋਵੇ ਟੁੱਟੀ ਹੋਈ, ਟੁੱਟੀ ਹੋਈ ਛੱਪਰੀ 'ਚ ਬੈਠ ਕੇ ਵੀ ਪਰਮਾਤਮਾ ਦਾ ਨਾਮ ਜਪਦੇ ਐ, ਫਿਰ ਉਹ ਵੱਡੀ ਕੋਠੀ ਸੋਹਣੀ ਹੈ ਕਿ ਛੱਪਰੀ ਸੋਹਣੀ ਹੈ? ਛੱਪਰੀ ਜ਼ਿਆਦਾ ਸੋਹਣੀ, ਕਿਉਂਕਿ ਛੱਪਰੀ ਦੇ ਵਿੱਚ ਪਰਮਾਤਮਾ ਦਾ ਨਾਮ ਜਪਿਆ ਜਾਂਦਾ। ਗੁਰੂ ਸਾਹਿਬ ਕਹਿੰਦੇ ਨਾ, ਬਸਤਾ ਟੁੱਟੀ ਝੌਂਪੜੀ ਚੀਰ ਸਭ ਛਿੰਨਾ, ਜਾਤ ਨ ਪਤ ਨ ਆਦਰ ਉਦਿਆਨ ਪਰਮਿੰਨਾ, ਮਿੱਤਰ ਨ ਇਠ ਧਨ ਰੂਪ ਹੀਨ ਕਿਸ ਸਾਕ ਨ ਛਿੰਨਾ, ਰਾਜਾ ਸਗਲੀ ਸ੍ਰਿਸ਼ਟ ਕਾ ਹਰ ਨਾਮ ਮਨ ਭਿੰਨਾ। ਕਹਿੰਦੇ ਜਿਹਦੇ ਪਰਮਾਤਮਾ ਦਾ ਨਾਮ ਮਨ 'ਚ ਵਸ ਗਿਆ ਨਾ, ਉਹਦੀ ਤੇ ਟੁੱਟੀ ਹੋਈ ਛੱਪਰੀ ਵੀ ਸੋਹਣੀ ਹੈ, ਪਰ ਜਿਹਦੇ ਪਰਮਾਤਮਾ ਦਾ ਨਾਮ ਮਨ 'ਚ ਨਹੀਂ ਵਸਿਆ, ਉਹਦੇ ਫਿਰ ਸੋਨੇ ਦੇ ਮਹਿਲ ਵੀ ਵਿਅਰਥ ਹੁੰਦੇ ਆ। ਲੰਕਾ ਗੜ੍ਹ ਸੋਨੇ ਕਾ ਭਇਆ, ਮੂਰਖ ਰਾਵਣ ਕਿਆ ਲੈ ਗਿਆ। ਮੂਰਖ ਕਿਹਾ ਗੁਰੂ ਸਾਹਿਬ ਨੇ ਕਿ ਉਹਦਾ ਜਿਹੜਾ ਲੰਕਾ ਸੀ ਸੋਨੇ ਦੀ ਸੀ, ਪਰ ਕਹਿੰਦੇ ਕੀ ਲੈ ਗਿਆ ਇਹ ਸੰਸਾਰ ਤੋਂ? ਲੋਕਾਂ ਦੀਆਂ ਬਦਦੁਆਵਾਂ ਲੈ ਗਿਆ। ਆ ਸੁੱਖ ਤੇ ਭਿੱਖਿਆ ਭਲੀ, ਜਾਓ ਹਰ ਸਿਮਰਤ ਦਿਨ ਜਾਏ। ਕਹਿੰਦੇ ਜਿਹੜਾ ਬੰਦਾ ਸਿਮਰਨ ਕਰਦਾ ਨਾ, ਭਜਨ ਕਰਦਾ, ਬੰਦਗੀ ਕਰਦਾ, ਕਹਿੰਦੇ ਉਹਦਾ ਤਾਂ ਨਾ ਦੋ ਰੋਟੀਆਂ ਮੰਗ ਕੇ ਖਾਣਾ ਵੀ ਚੰਗਾ, ਤੇ ਵੱਡੀ ਕੋਠੀ ਬਣਾ ਕੇ ਵਿੱਚ ਬੀਅਰ ਬਾਰ ਬਣਾ ਕੇ ਲੋਕਾਂ ਨੂੰ ਦਿਖਾਉਂਦਾ ਫਿਰਦਾ, ਦੇਖੋ ਜੀ ਕਿੰਨਾ ਵੱਡਾ ਬੀਅਰ ਬਾਰ ਬਣਾਇਆ। ਕਹਿੰਦੇ ਇਹਦਾ ਕੀ ਫਾਇਦਾ? ਇਹ ਤੇ ਆਪ ਤੇ ਡੁੱਬ ਰਹੇ ਤੇ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਡੋਬੇਗਾ, ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਡੋਬੇਗਾ। ਕੱਲਾ ਇਹ ਬੀਅਰ ਬਾਰ ਦਾ ਚਾਅ ਨਾ ਕਰ, ਕਹਿੰਦੇ ਇਹ ਆਉਣ ਵਾਲੀਆਂ ਪੀੜ੍ਹੀਆਂ ਨੂੰ ਵੀ ਡੋਬ ਡੋਬੇਗਾ। ਕਬੀਰ ਸਭ ਜਗ ਹਉ ਫਿਰਿਓ ਮਾਂਦਲ ਕੰਧ ਚੜਾਏ, ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਬਜਾਏ। ਭਗਤ ਕਬੀਰ ਸਾਹਿਬ ਕਹਿੰਦੇ ਐ, ਮਾਂਦਲ ਦਾ ਭਾਵ ਹੁੰਦਾ ਢੋਲ। ਕਹਿੰਦੇ ਮੈਂ ਢੋਲ ਮੋਢਿਆਂ ਤੇ ਰੱਖ ਕੇ ਵਜਾਉਂਦਾ ਫਿਰਦਾ ਰਿਹਾ, ਸਾਰਾ ਜਗਤ ਇਹ ਵੇਖ ਲਿਆ। ਮੈਂ ਪੁੱਛਦਾ ਰਿਹਾ ਕਿ ਦੱਸੋ ਭਾਈ, ਇਹ ਰਾਜ ਭਾਗ, ਮਹਿਲ ਮਾੜੀਆਂ, ਸਾਕ ਸੰਬੰਧੀ, ਇਹਨਾਂ ਵਿੱਚੋਂ ਕੋਈ ਤੋੜ ਨਿਭਾਉਣ ਵਾਲਾ ਹੈ? ਕਬੀਰ ਸਭ ਜਗ ਹਉ ਫਿਰਿਓ ਮਾਂਦਲ ਕੰਧ ਚੜਾਏ, ਕੋ ਕਾਹੂ ਕੋ ਕੋ ਨਹੀਂ, ਕੋਈ ਕਾਹੂ ਕੋ ਨਹੀਂ, ਸਭ ਦੇਖੀ ਠੋਕ ਵਜਾਏ। ਕਹਿੰਦੇ ਮੈਂ ਇਹ ਸਾਰਾ ਕੁਝ ਵੇਖ ਲਿਆ ਤੇ ਕੋਈ ਤੋੜ ਨਿਭਾਉਣ ਵਾਲਾ ਹੈ ਨਹੀਂ। ਕਹਿੰਦੇ ਮੈਂ ਢੋਲ ਵਜਾ ਵਜਾ ਕੇ ਵੀ ਸਾਰੇ ਕਿਤੇ ਘੁੰਮਦਾ ਰਿਹਾ, ਪੁੱਛਦਾ ਰਿਹਾ ਲੋਕਾਂ ਨੂੰ ਕਿ ਕੋਈ ਤੋੜ ਨਿਭਾਉਣ ਵਾਲਾ ਹੈ।
ਕੋਈ ਨਹੀਂ ਐਸਾ, ਪਰ ਇੱਕ ਹੈ, ਉਹ ਹੈ ਪਰਮਾਤਮਾ। ਭਾਈ ਗੁਰਦਾਸ ਸਾਹਿਬ ਜੀ ਨੇ ਵੀ ਇੱਕ ਵਾਰ ਕਵਿਤ ਲਿਖੇ ਆ, ਉਹਨਾਂ ਦੇ ਵਿੱਚ ਉਹਨਾਂ ਨੇ ਬਚਨ ਕੀਤੇ ਭਾਈ ਗੁਰਦਾਸ ਜੀ ਨੇ। ਪਹਿਲਾਂ ਜਦੋਂ ਸ਼ਬਦ ਸ਼ੁਰੂ ਕੀਤਾ ਉਹਨਾਂ ਨੇ ਨਾ ਲਿਖਿਆ, ਨੰਨੇ ਨੂੰ ਕੰਨਾ ਨਾ, ਨਾ ਦਾ ਭਾਵ ਕਿ ਨਹੀਂ ਭਾਈ। ਅੱਗੇ ਕੀ ਲਿਖਦੇ ਆ? ਨਹੀਂ ਲਿਖਿਆ, ਨਹੀਂ ਨੰਨਾ ਹਾਹੇ ਵੈਰੀ ਨਹੀਂ, ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸੱਜਣ ਕੁਟੰਬ ਸੁਤ ਬੰਧਪ ਨਾ ਭਰਾਤਾ ਹੈ। ਕਹਿੰਦੇ ਨਾ ਪਿਓ, ਨਾ ਦਾਦਾ, ਨਾ ਪੜਦਾਦਾ, ਨਾ ਕੋਈ ਸਾਕ ਸੰਬੰਧੀ, ਨਾ ਕੋਈ ਸੱਜਣ ਮਿੱਤਰ, ਨਾ ਕੋਈ ਪੁੱਤਰ, ਨਾ ਕੋਈ ਧੀ। ਕਹਿੰਦੇ ਕੋਈ ਨਹੀਂ ਜਿਹੜਾ ਲਾਸਟ ਸਮੇਂ ਕਵੇ ਕਿ ਬਾਪੂ ਦੇ ਸਾਹ ਮੋੜ ਦਿਓ, ਮੇਰੇ ਸਾਹ ਕੱਢ ਲਓ। ਕਹਿੰਦੇ ਕੋਈ ਨਹੀਂ ਹੈ। ਨਹੀਂ ਦਦਸਾਰ ਪਿਤਾ ਪਿਤਾਮਾ ਪਰ ਪਿਤਾਮਾ ਸੱਜਣ ਕੁਟੰਬ ਸੁਤ ਬੰਧਪ ਨਾ ਭਰਾਤਾ ਹੈ। ਤੇ ਦੂਸਰੀ ਪੰਕਤੀ 'ਚ ਲਿਖਦੇ ਆ ਨਹੀਂ ਦਦਸਾਰ ਨਹੀਂ ਨਨਸਾਰ, ਨਾਨਕਿਆਂ ਦੀ ਗੱਲ ਕਰਦੇ ਆ। ਨਹੀਂ ਨਨਸਾਰ ਮਾਤਾ ਪਰ ਮਾਤਾ ਬਿਰਧ ਪਰਮਾਤਾ ਮਾਮੂ ਮਾਮੀ ਮੌਸੀ ਓ ਮੌਸਾ ਬਿਬਦ ਬਖਿਆਤਾ ਹੈ। ਕਹਿੰਦੇ ਨਾਨਕਿਆਂ ਵਿੱਚ ਵੀ ਕੋਈ ਨਹੀਂ, ਮਾਂ ਜਿਹੜੀ ਉਹ ਨਾਨਕਿਆਂ ਚੋਂ ਆਉਂਦੀ। ਕਹਿੰਦੇ ਨਾ ਮਾਂ, ਨਾ ਨਾਨੀ, ਨਾ ਪੜਨਾਨੀ, ਨਾ ਮਾਮਾ, ਨਾ ਮਾਮੀ, ਨਹੀਂ ਨਨਸਾਰ ਮਾਤਾ ਪਰਮਾਤਾ ਬਿਰਧ ਪਰਮਾਤਾ ਮਾਮੂ ਮਾਮੀ ਮਾਸੀ ਉਹ ਮੌਸਾ ਬਿਬਦ ਬਖਿਆਤਾ ਹੈ। ਨਾ ਕਹਿੰਦੇ ਮਾਸੀ ਨਾ ਮਾਸੜ, ਕੋਈ ਨਹੀਂ ਹੈ ਇਹਨਾਂ 'ਚ। ਹੁਣ ਬੰਦਾ ਕਹਿੰਦਾ ਮੇਰੇ ਤੇ ਸਹੁਰੇ ਬੜੇ ਤਕੜੇ। ਭਾਈ ਗੁਰਦਾਸ ਸਾਹਿਬ ਕਹਿੰਦੇ ਨਹੀਂ ਸਸੁਰਾਰ ਸਾਸ ਸਾਸਰੋ ਸਾਰੋ ਸਾਰੀ, ਨਹੀਂ ਬਿਰਤੀ ਸੁਰ ਜਾਚਕ ਨਾ ਦਾਤਾ ਹੈ। ਕਹਿੰਦੇ ਨਾ ਸਹੁਰਿਆਂ 'ਚ ਸੱਸ, ਨਾ ਸਹੁਰਾ, ਨਾ ਸਾਲਾ, ਨਾ ਸਾਲੀ, ਕਹਿੰਦੇ ਕੋਈ ਨਹੀਂ ਹੈ। ਨਹੀਂ ਬਿਰਤੀ ਸੁਰ ਜਾਚਕ ਨਾ ਦਾਤਾ ਹੈ। ਕਹਿੰਦੇ ਇੱਕ ਮੰਗਤੇ ਦਾ ਤੇ ਦਾਤੇ ਦਾ ਵੀ ਰਿਸ਼ਤਾ ਹੈ, ਜਿਹਦੇ ਤੋਂ ਲੋਕ ਉਧਾਰੇ ਲੈਂਦੇ ਪੈਸੇ। ਤੇ ਜਿਹੜੀ ਲਾਸਟ ਪੰਕਤੀ ਉਹਦੇ ਵਿੱਚ ਭਾਈ ਗੁਰਦਾਸ ਸਾਹਿਬ ਕਹਿੰਦੇ ਅਸਨ ਬਸਨ ਧਨ ਧਾਮ ਕਾਹੂ ਮੈਂ ਨਾ ਦੇਖਿਓ, ਗੁਰਸਿੱਖ ਸਾਧ ਸੰਗਤ ਕੋ ਨਾਤਾ ਹੈ। ਕਹਿੰਦੇ ਮੈਂ ਸਾਰੇ ਥਾਵਾਂ ਤੇ ਫਿਰ ਕੇ ਵੇਖਿਆ, ਕੋਈ ਨਹੀਂ ਤੋੜ ਨਿਭਾਉਣ ਵਾਲਾ, ਪਰ ਜੇ ਇੱਕ ਹੈ ਤਾਂ ਉਹ ਗੁਰੂ ਹੈ। ਇੱਥੇ ਭਗਤ ਕਬੀਰ ਸਾਹਿਬ ਇਹੀ ਕਹਿ ਰਹੇ ਹੈ ਕਿ ਕਬੀਰ ਸਭ ਜਗ ਹਉ ਫਿਰਿਓ ਮੰਦਲ ਕੰਧ ਚੜਾਏ, ਕੋਈ ਕਾਹੂ ਕੋ ਨਹੀਂ ਸਭ ਦੇਖੀ ਠੋਕ ਵਜਾਏ। ਕਹਿੰਦੇ ਚੰਗੀ ਤਰ੍ਹਾਂ ਪਰਖ ਕੇ ਵੇਖ ਲਿਆ, ਠੋਕ ਵਜਾਏ। ਜਿਵੇਂ ਹੁਣ ਕੋਈ ਚੀਜ਼ ਲੈਣੀ ਹੁੰਦੀ ਹੈ ਨਾ, ਦੁਕਾਨਦਾਰ ਵੀ ਕਹਿੰਦਾ ਮੈਂ ਤੇ ਠੋਕ ਵਜਾ ਕੇ ਦਿੰਦਾ ਭਾਈ, ਭਾਵ ਕਿ ਮੇਰੀ ਗਰੰਟੀ ਹੈ ਹਰ ਇੱਕ ਪੱਖੋਂ, ਮੈਂ ਹਰ ਇੱਕ ਚੀਜ਼ ਜਿਹੜੀ ਹੈ ਠੋਕ ਵਜਾ ਕੇ ਦਿੰਦਾ। ਤੇ ਜੇ ਕੋਈ ਬੰਦਾ ਖਰੀਦਣ ਜਾ ਰਿਹਾ ਹੋਵੇ ਨਾ, ਕੋਈ ਬੰਦਾ ਦੁਕਾਨਦਾਰ ਥੋੜਾ ਜਿਹਾ ਢਿੱਲਾ ਜਿਹਾ ਚੱਲੇ, ਫਿਰ ਉਹ ਜਿਹੜਾ ਖਰੀਦਣ ਵਾਲਾ ਉਹ ਕਹਿੰਦਾ ਭਰਾਵਾ ਐ ਨਹੀਂ ਗੱਲ ਬਣਦੀ, ਮੈਂ ਜਿਹੜੀ ਚੀਜ਼ ਖਰੀਦਦਾ ਠੋਕ ਵਜਾ ਕੇ ਖਰੀਦਦਾ। ਭਾਵ ਕਿ ਚੰਗੀ ਤਰ੍ਹਾਂ ਪਰਖ ਕੇ, ਐ ਨਹੀਂ ਹੈ ਕਿ ਲੋਕਾਂ ਨੇ ਕਹਿਤਾ ਚੀਜ਼ ਵਧੀਆ ਚੱਕ ਲਿਆਂਦੀ ਘਰ ਆਪਣਾ, ਕਹਿੰਦੇ ਚੰਗੀ ਤਰ੍ਹਾਂ ਉਹਨੂੰ ਪਰਖ ਕੇ ਫੇਰ ਲਿਆ, ਐਂ ਥੋੜਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਐ ਕੋ ਕਾਹੂ ਕੋ ਨਹੀਂ ਸਭ ਦੇਖੀ ਠੋਕ ਵਜਾਏ। ਕਹਿੰਦੇ ਦੁਨੀਆ ਵੇਖ ਲਈ ਮੈਂ, ਪਰ ਤੋੜ ਨਿਭਾਉਣ ਵਾਲਾ ਕੋਈ ਨਹੀਂ ਹੈ। ਅਸਲ ਦੇ ਵਿੱਚ ਇੱਕੋ ਹੈ, ਉਹ ਪਰਮਾਤਮਾ। ਪਰਮਾਤਮਾ ਦੇ ਬਾਬਤ ਗੁਰੂ ਸਾਹਿਬ ਕਹਿੰਦੇ ਨਾ, ਨਾਨਕ ਕੱਚੜਿਆਂ ਸਿਉ ਤੋੜ ਢੂੰਡ ਸੱਜਣ ਸੰਤ ਪੱਕਿਆਂ, ਓਏ ਜੀਵੰਦੇ ਵਿਛੜੇ ਓਏ ਮੋਇਆ ਨਾ ਚਾਹੀ ਛੋੜ। ਦੁਨੀਆ ਨੇ ਸਾਥ ਛੱਡ ਜਾਣਾ, ਜੇ ਸਾਥ ਨਹੀਂ ਛੱਡਣਾ ਉਹ ਹੈ ਇੱਕ ਪਰਮਾਤਮਾ। ਦੁਨੀਆ ਨੇ ਸਾਥ ਛੱਡ ਜਾਣਾ, ਪਰ ਇੱਕ ਪਰਮਾਤਮਾ ਜਿਹਨੇ ਸਾਡਾ ਸਾਥ ਨਹੀਂ ਛੱਡਣਾ ਜੇ ਅਸੀਂ ਉਹਦੇ ਬਣ ਗਏ। ਪਰ ਅਜੇ ਅਸੀਂ ਉਹਦੇ ਬਣੇ, ਜਿੱਦੇ ਉਹਦੇ ਬਣ ਗਏ ਉਹਦੇ ਫਿਰ ਉਹਨੇ ਸਾਡਾ ਸਾਥ ਨਹੀਂ ਛੱਡਣਾ। ਤੇ ਅੱਗੇ ਭਗਤ ਕਬੀਰ ਸਾਹਿਬ ਕਹਿੰਦੇ ਐ, ਮਾਰਗ ਮੋਤੀ ਬਿਥਰੇ ਅੰਧਾ ਨਿਕਸਿਓ ਆਏ। ਕਹਿੰਦੇ ਮਾਰਗ ਰਸਤੇ ਨੂੰ ਕਹਿੰਦੇ ਆ, ਮੋਤੀ ਹੀਰੇ ਜਵਾਹਰਾਤਾਂ ਨੂੰ ਕਹਿੰਦੇ ਆ, ਬਿਥਰੇ ਦਾ ਭਾਵ ਖਿਲਰੇ ਹੋਏ ਹੋਣ। ਕਹਿੰਦੇ ਬੰਦਾ ਤੁਰਿਆ ਜਾ ਰਿਹਾ ਹੋਵੇ, ਰਸਤੇ ਦੇ ਵਿੱਚ ਪਏ ਹੋਣ ਵੀ ਹੀਰੇ ਮੋਤੀ ਖਿਲਰੇ, ਅੰਧਾ ਨਿਕਸਿਓ ਆਏ, ਸਬੱਬ ਨਾਲ ਆਪ ਪੜਿਆ, ਪਰ ਕਹਿੰਦੇ ਹੈਗਾ ਅੰਨਾ ਸੀ, ਹੁਣ ਕੀ ਕਰਿਆ ਜਾਵੇ। ਜੋਤ ਬਿਨਾ ਜਗਦੀਸ਼ ਕੀ ਜਗਤ ਉਲੰਘੈ ਜਾਏ। ਕਹਿੰਦੇ ਪ੍ਰਮਾਤਮਾ ਦੀ ਬਖਸ਼ੀ ਹੋਈ ਗਿਆਨ ਦੀ ਜੋਤ ਜਿਹੜੀ, ਉਹਦੇ ਤੋਂ ਬਿਨਾ ਜਗਤ ਇਹਨਾਂ ਮੋਤੀਆਂ ਨੂੰ ਵੀ ਪੈਰਾਂ ਹੇਠਾਂ ਹੀ ਲਤਾੜਦਾ ਫਿਰਦਾ। ਆ ਸਾਡੇ ਕੋਲੇ ਗੁਰਬਾਣੀ ਹੈ ਨਾ ਜਿਹੜੀ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿੰਨੀ ਵੀ ਬਾਣੀ ਹੈ ਸਾਰੀ ਵੀ ਹੀਰੇ ਮੋਤੀ ਹੈ। ਗੁਰੂ ਸਾਹਿਬ ਕਹਿੰਦੇ ਆ ਨਾ, ਗੁਰੂ ਨਾਨਕ ਸਾਹਿਬ ਮਹਾਰਾਜ, ਮੱਤ ਵਿੱਚ ਰਤਨ ਜਵਾਹਰ ਮਾਣਕ ਜੇ ਇੱਕ ਗੁਰ ਕੀ ਸਿੱਖ ਸੁਣੀ। ਕਹਿੰਦੇ ਇੱਕ ਪਰਮਾਤਮਾ ਦੀ ਸੁਣ ਕੇ ਤੇ ਵੇਖੋ, ਆ ਮੱਤ ਹੀਰਿਆਂ ਨਾਲ ਭਰ ਜਾਣੀ ਹੈ, ਮੱਤ ਵਿੱਚ ਰਤਨ ਜਵਾਹਰ ਮਾਣਕ। ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਇੱਕ ਗੁਰੂ ਦੀ ਸਿੱਖਿਆ ਸੁਣ ਲਈ ਨਾ, ਇੱਕ ਸਿੱਖਿਆ ਸੁਣ ਲਈ ਜੇ, ਅਸੀਂ ਸਿੱਖਿਆ ਸੁਣੀ ਨਹੀਂ, ਬਸ ਆਉਨੇ ਆ ਮੱਥਾ ਟੇਕਿਆ ਕਿ ਮੇਰਾ ਕੰਮ ਨਿਬੜ ਗਿਆ, ਬਸ ਮੱਥਾ ਟੇਕਿਆ ਤੇ ਵਾਪਸ ਕਿ ਮੇਰਾ ਕੰਮ ਨਿਬੜ ਗਿਆ। ਐ ਨਹੀਂ ਕੰਮ ਨਿਬੜਨਾ। ਗੁਰੂ ਦੀ ਬਾਣੀ ਨੂੰ ਚੰਗੀ ਤਰ੍ਹਾਂ ਸਮਝਣਾ, ਗੁਰੂ ਦੀ ਬਾਣੀ ਨੂੰ ਚੰਗੀ ਤਰ੍ਹਾਂ ਆਪਣੇ ਜੀਵਨ ਤੇ ਢਾਲਣਾ। ਜਿੱਦੇ ਆਪਣੇ ਜੀਵਨ ਤੇ ਢਾਲ ਲਿਆ, ਉੱਦੇ ਫਿਰ ਆਹ ਮੱਤ ਦੇ ਵਿੱਚੋਂ ਹੀਰੇ ਮੋਤੀ ਜਵਾਹਰਾਤ ਨਿਕਲਣਗੇ। ਗੁਰੂ ਸਾਹਿਬ ਕਹਿੰਦੇ ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ, ਅੱਠ ਸੱਠ ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਕਹਿੰਦੇ ਆ ਜਿਹੜੀ ਜੀਭ ਹੈ ਨਾ, ਆ ਜਿਹੜਾ ਸਰੀਰ ਹੈ, ਕਹਿੰਦੇ ਕੁੰਗੂ ਕੀ ਕਾਇਆ ਕੇਸਰ ਦਾ ਬਣ ਜਾਣਾ। ਜੇ ਇੱਕ ਸਿੱਖਿਆ ਸੁਣ ਲਈ ਤੇ ਮੱਤ ਵਿੱਚ ਰਤਨ ਜਵਾਹਰ ਮਾਣਕ, ਜੇ ਇੱਕ ਗੁਰ ਕੀ ਸਿੱਖ ਸੁਣੀ, ਜੇ ਇੱਕ ਸਿੱਖਿਆ ਗੁਰੂ ਦੀ ਸੁਣ ਲਈ ਨਾ, ਤਾਂ ਗੁਰੂ ਸਾਹਿਬ ਕਹਿੰਦੇ ਕੁੰਗੂ ਕੀ ਕਾਇਆ ਰਤਨਾ ਕੀ ਲਲਤਾ। ਲਲਤਾ ਕਹਿੰਦੇ ਜੀਭ ਨੂੰ, ਕਹਿੰਦੇ ਜੀਭ ਐ ਲੱਗੂ ਕਿ ਹੀਰੇ ਕਿਰ ਰਹੇ, ਹੀਰੇ ਕਿਰ ਰਹੇ ਆ ਇਹਦੇ ਵਿੱਚੋਂ। ਕੁੰਗੂ ਕੀ ਕਾਇਆ ਰਤਨਾ ਕੀ ਲਲਤਾ, ਅਗਰ ਵਾਸ ਤਨ ਸਾਸ। ਜਿਹੜੇ ਸਾਹ ਲਵੇਂਗਾ ਐ ਲੱਗੂਗਾ ਕਿ ਜਿਵੇਂ ਚੰਦਨ ਦੀ ਸੁਗੰਧੀ ਆ ਰਹੀ ਹੋਵੇ। ਅਗਰ ਵਾਸ ਤਨ ਸਾਸ, ਅੱਠ ਸੱਠ ਤੀਰਥ ਕਾ ਮੁਖ ਟਿੱਕਾ, ਤਿਤ ਘਟ ਮਤ ਵਿਗਾਸ। ਐ ਸਮਝ ਲਈ ਕਿ ਅਠਾਹਠ ਤੀਰਥਾਂ ਤੇ ਜਾ ਕੇ ਇਸ਼ਨਾਨ ਕਰਿਆ, ਜੇ ਇੱਕ ਗੁਰੂ ਦੀ ਸਿੱਖਿਆ ਮੰਨ ਲਈ ਤੇ। ਕਹਿੰਦੇ ਸਿੱਖਿਆ ਮੰਨ ਲਈ, ਬਸ ਕਹਿੰਦੇ ਤੇਰੀ ਜ਼ਿੰਦਗੀ ਦੇ ਵਿੱਚ ਹੀਰੇ ਆ ਜਾਣਗੇ। ਇੱਥੇ ਗੁਰੂ ਸਾਹਿਬ ਕਹਿੰਦੇ ਜੋਤ ਬਿਨਾਂ ਜਗਦੀਸ਼ ਕੀ, ਜਿਹੜੀ ਪਰਮਾਤਮਾ ਨੇ ਸਾਡੇ ਅੰਦਰ ਜੋਤ ਟਿਕਾਈ ਹੈ ਨਾ, ਕਹਿੰਦੇ ਜੋਤ ਬਿਨਾਂ ਜਗਦੀਸ਼ ਕੀ ਜਗਤ ਉਲੰਘੈ ਜਾਏ। ਉਲੰਘੇ ਦਾ ਭਾਵ ਉਲੰਘਦਾ ਜਾ ਰਿਹਾ, ਉਹ ਮੋਤੀਆਂ ਨੂੰ ਪੈਰਾਂ ਤੇ ਹੇਠਾਂ ਲਤਾੜਦਾ ਜਾ ਰਿਹਾ। ਸਾਡੇ ਕੋਲੇ ਤੇ ਖਾਨ ਹੈ ਹੀਰਿਆਂ ਦੀ, ਸਾਡੇ ਕੋਲੇ ਤੇ ਖਾਨ ਹੈ ਮੋਤੀਆਂ ਦੀ। ਉਹ ਕਿਹੜੀ ਹੈ ਜੀ? ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਜੀ ਦੀ ਬਾਣੀ, ਇੱਕ ਓੰਕਾਰ ਤੋਂ ਲੈ ਕੇ ਅਠਾਰਾਂ ਦਸ ਵੀਹ ਤੱਕ ਜਿੰਨੀ ਵੀ ਬਾਣੀ ਹੈ ਪੜ੍ਹਦੇ ਜਾਓ ਪੜ੍ਹਦੇ ਜਾਓ, ਹੀਰਿਆਂ ਵਰਗਾ, ਹੀਰਿਆਂ ਤੋਂ ਵੀ ਮੋਤੀਆਂ ਜਵਾਹਰਾਤਾਂ ਤੋਂ ਵੀ ਉੱਪਰ ਦੀ ਗੱਲ ਹੈ ਗੁਰਬਾਣੀ। ਇਹ ਇਸ ਤਰ੍ਹਾਂ ਨਹੀਂ ਹੈ ਕਿ ਬਸ ਬਾਣੀ ਪੜ੍ਹ ਲਈ ਆਪਣਾ ਕੰਮ ਨਿਬੜ ਗਿਆ। ਨਿਬੜਨਾ ਨਿਬੇੜਨਾ ਨਹੀਂ, ਪਿਆਰ ਕਰਨਾ ਗੁਰੂ ਨਾਲ। ਨਿਬੇੜਨ ਵਾਲੀ ਗੱਲ ਤੇ ਜੇ ਕਰ ਲਈ ਫਿਰ ਤੇ ਔਖਾ ਹੋ ਜਾਣਾ। ਹੁਣ ਸਾਡੇ ਕੋਲੇ ਤੇ ਨਿਬੇੜਨ ਵਾਲਾ ਹੀ ਕੰਮ ਹੈ ਨਾ, ਭੱਜ ਭੱਜ ਕੇ ਬਸ ਕਿ ਨਿਬੇੜ ਦੀ ਆਪਣੀ ਡਿਊਟੀ ਹੈ, ਬਸ ਨਿਭਾ ਦੀ ਡਿਊਟੀ ਹੈ। ਡਿਊਟੀਆਂ ਹੋਰ ਕੰਮਾਂ 'ਚ ਹੁੰਦੀਆਂ ਨੇ, ਗੁਰੂ ਨਾਲ ਤੇ ਪਿਆਰ ਹੁੰਦਾ।
ਬਾਕੀ ਕੰਮਾਂ ਦੀਆਂ ਡਿਊਟੀਆਂ ਹੋਣਗੀਆਂ, ਪਰ ਗੁਰੂ ਨਾਲ ਡਿਊਟੀ ਨਹੀਂ, ਗੁਰੂ ਨਾਲ ਤੇ ਪਿਆਰ ਹੁੰਦਾ ਹੈ। ਜਿਨ ਪ੍ਰੇਮ ਕੀਓ ਤਿਨ ਹੀ ਪ੍ਰਭ ਪਾਇਓ। ਬਸ ਪਿਆਰ ਕਰਦੇ ਰਹੋ, ਪਿਆਰ ਕਰਦੇ ਰਹੋ, ਪਿਆਰ ਦੇ ਵਿੱਚੋਂ ਫਿਰ ਗੁਰੂ ਸਾਹਿਬ ਦੇ ਦਰਸ਼ਨ ਹੋਣਗੇ। ਅੱਗੇ ਭਗਤ ਕਬੀਰ ਸਾਹਿਬ ਕਹਿੰਦੇ, ਬੁੱਢਾ ਬੰਸ ਕਬੀਰ ਕਾ ਉਪਜਿਓ ਪੂਤ ਕਮਾਲ, ਹਰ ਕਾ ਸਿਮਰਨ ਛਾੜ ਕੇ ਘਰ ਲੈ ਆਇਆ ਮਾਲ। ਭਗਤ ਕਬੀਰ ਸਾਹਿਬ ਕਹਿੰਦੇ ਬੁੱਢਾ ਬੰਸ ਕਬੀਰ ਕਾ, ਬੰਸ ਕਹਿੰਦੇ ਖਾਨਦਾਨ, ਬੁੱਢਾ ਦਾ ਭਾਵ ਕਿ ਡੁੱਬ ਗਈ ਸਮਝੋ। ਕਹਿੰਦੇ ਕੋਈ ਕਾਹੂ ਕੋ ਨਹੀਂ, ਕੋਈ ਨਹੀਂ ਕਿਸੇ ਦਾ ਬਣਨਾ। ਇੱਥੇ ਭਗਤ ਕਬੀਰ ਸਾਹਿਬ ਕਹਿੰਦੇ ਆ ਬੁੱਢਾ ਬੰਸ ਕਬੀਰ ਕਾ ਉਪਜਿਓ ਪੂਤ ਕਮਾਲ। ਕਹਿੰਦੇ ਜਿਹੜਾ ਆ ਬੰਸ ਹੈ ਨਾ ਕਬੀਰ ਦਾ, ਇਹਦੇ ਅੰਦਰ ਕਹਿੰਦੇ ਉਪਜਿਓ ਪੂਤ ਕਮਾਲ, ਕਹਿੰਦੇ ਇੱਕ ਕਮਲਾ ਪੈਦਾ ਹੋ ਗਿਆ, ਕਮਲਾ। ਤੇ ਇਹਦੇ ਵਿੱਚ ਗੁਰੂ ਸਾਹਿਬ ਕਹਿੰਦੇ ਆ ਹਰ ਕਾ ਨਾਮ ਹਰ ਕਾ ਸਿਮਰਨ ਛਾੜ ਕੇ ਘਰ ਲੈ ਆਇਆ ਮਾਲ। ਤੇ ਇਹਦੇ ਵਿੱਚ ਗੁਰੂ ਸਾਹਿਬ ਸਾਨੂੰ ਸਮਝਾ ਰਿਹਾ ਕਿ ਇਹ ਹਾਲਤ ਤੇ ਅੱਪੜ ਕੇ ਨਾ ਬੰਦਾ, ਪੂਤ ਦਾ ਭਾਵ ਹੁੰਦਾ ਪੁੱਤਰ, ਮਨ ਜਿਹੜਾ ਮਨ ਨੂੰ ਕਹਿੰਦੇ ਆ ਪੁੱਤਰ, ਕਮਾਲ ਜਿਹੜੇ ਜਿਹੜੇ ਨਲਾਇਕ, ਲਾਇਕ ਪੁੱਤ ਕੁਛ ਹੋਰ ਹੁੰਦਾ, ਨਲਾਇਕ। ਕਹਿੰਦੇ ਤਾਂ ਕਰਕੇ ਮੈਂ ਡੁੱਬਦਾ ਜਾ ਰਿਹਾ, ਅੱਖਾਂ ਮੇਰੀਆਂ ਜਵਾਬ ਦੇ ਗਈਆਂ, ਕੰਨ ਮੇਰੇ ਜਵਾਬ ਦੇ ਗਏ, ਗਿਆਨ ਇੰਦਰੇ ਕਰਮ ਇੰਦਰੇ, ਕਹਿੰਦੇ ਸਾਰਾ ਟੱਬਰ ਜਿਹੜਾ ਹੁਣ ਕਹਿੰਦੇ ਇਹ ਸਾਰਾ ਡੁੱਬ ਗਿਆ। ਕਿਉਂ? ਕਿਉਂਕਿ ਜਿਹੜਾ ਮਨ ਸੀ, ਮਨ ਮਨ ਨੂੰ ਪੁੱਤ ਕੇ ਨਾ, ਕਹਿੰਦੇ ਜਿਹੜਾ ਮਨ ਸੀ ਉਹ ਕਮਲਾ ਨਿਕਲ ਗਿਆ। ਜੇ ਮਨ ਚੰਗਾ ਹੁੰਦਾ, ਗੁਰੂ ਦੇ ਪਿੱਛੇ ਪਿੱਛੇ ਤੁਰਦਾ, ਤਾਂ ਕਹਿੰਦੇ ਫਿਰ ਡੁੱਬਣਾ ਥੋੜਾ ਸੀ। ਮਨ ਮਾੜਾ ਸੀ, ਮਨ ਦੇ ਪਿੱਛੇ ਲੱਗ ਕੇ ਹਰ ਕਾ ਸਿਮਰਨ ਛੱਡ ਕੇ, ਹੁਣ ਪਰਮਾਤਮਾ ਦਾ ਸਿਮਰਨ ਛੱਡਤਾ ਮਨ ਦੇ ਪਿੱਛੇ ਲੱਗ ਕੇ, ਆਹ ਮਨ ਨੂੰ ਪੁੱਤ ਕਿਹਾ। ਕਹਿੰਦੇ ਮਨ ਪੁੱਤ ਦੇ ਪਿੱਛੇ ਲੱਗ ਕੇ ਨਾ ਮੈਂ ਪਰਮਾਤਮਾ ਦਾ ਸਿਮਰਨ ਛੱਡਤਾ, ਘਰ ਲੈ ਆਇਆ ਮਾਲ। ਮਾਲ ਦਾ ਭਾਵ ਹੁੰਦਾ ਧਨ, ਲਾਲਸਾ, ਮਾਇਆ ਦਾ ਮੋਹ। ਇਹਨੂੰ ਸਮਝਣ ਵਾਸਤੇ ਫਿਰ ਕਹਿੰਦੇ ਗੁਰੂ ਸਾਹਿਬ ਕਹਿੰਦੇ ਆਹ ਚੀਜ਼ਾਂ ਹੋ ਗਈਆਂ ਤੇਰੇ ਨਾਲ ਕਿ ਲਾਲਚ 'ਚ ਪੈ ਗਿਆ, ਲੋਭ 'ਚ ਪੈ ਗਿਆ, ਬੇਈਮਾਨੀਆਂ 'ਚ ਪੈ ਗਿਆ। ਕਹਿੰਦੇ ਬੇਈਮਾਨੀਆਂ 'ਚ ਪੈ ਕੇ ਨਾ ਪਰਮਾਤਮਾ ਦਾ ਸਿਮਰਨ ਛੱਡ ਗਿਆ। ਕਿਉਂਕਿ ਮਨ ਜਿਹੜਾ ਨਾ ਮਨ, ਜੇ ਅਸੀਂ ਮਨ ਦੇ ਪਿੱਛੇ ਤੁਰਨ ਲੱਗੇ ਤਾਂ ਗੁਰੂ ਸਾਹਿਬ ਕਹਿੰਦੇ ਮਨ ਮੁੱਖ ਹੈ। ਜੇ ਗੁਰੂ ਦੇ ਪਿੱਛੇ ਤੁਰਨ ਲੱਗੇ ਤਾਂ ਕਹਿੰਦੇ ਗੁਰੂ ਗੁਰਮੁਖ ਹੈ। ਜੇ ਮਨ ਦੀ ਮੱਤ ਨਾਲ ਸੋਚਦਾ ਗੁਰੂ ਸਾਹਿਬ ਕਹਿੰਦੇ ਮਨ ਮੱਤ ਹੈ। ਜੇ ਗੁਰੂ ਦੀ ਮੱਤ ਨਾਲ ਸੋਚਦਾ ਗੁਰੂ ਸਾਹਿਬ ਕਹਿੰਦੇ ਗੁਰਮੁਖ ਹੈ। ਬਸ ਆਹੀ ਫਰਕ ਹੁੰਦਾ ਹੈ, ਮਨ ਉਹੀ ਹੋਣਾ, ਪਰ ਜੇ ਇਹਨੂੰ ਮਨ ਨੂੰ ਅਸੀਂ ਚੰਗੇ ਪਾਸੇ ਲਾ ਲਾਂਗੇ ਤਾਂ ਫਿਰ ਪੈਸਾ ਕਮਾਉਣਾ ਮਾੜਾ ਨਹੀਂ। ਗੁਰੂ ਸਾਹਿਬ ਕਹਿੰਦੇ ਪੈਸਾ ਤੇ ਹਰ ਇੱਕ ਨੂੰ ਚਾਹੀਦਾ, ਸਾਰਿਆਂ ਨੂੰ ਚਾਹੀਦਾ, ਪਰ ਕਹਿੰਦੇ ਫਿਰ ਲਓ ਲੋਭ ਲਾਲਚ ਉਹ ਨਹੀਂ ਹੁੰਦਾ ਕਿ ਜਿੰਨਾ ਕੁ ਬਣ ਗਿਆ ਬਸ ਓਨੇ ਕੁ ਨਾਲ ਗੁਜ਼ਾਰਾ ਕਰਨਾ ਬੰਦਾ ਸਿੱਖ ਲੈਂਦਾ। ਪਰ ਜੇ ਅਸੀਂ ਮਨ ਦੇ ਪਿੱਛੇ ਤੁਰਨ ਲੱਗੇ, ਲੋਭੀ ਹੋ ਗਏ, ਲਾਲਚੀ ਹੋ ਗਏ, ਫਿਰ ਕਹਿੰਦੇ ਜਿੰਨਾ ਵੀ ਆ ਰਿਹਾ ਨਾ, ਜਿੰਨਾ ਵੀ ਧਨ ਆ ਰਿਹਾ, ਕਹਿੰਦੇ ਉਹ ਵੀ ਥੋੜਾ ਲੱਗੀ ਜਾਂਦਾ, ਉਹ ਵੀ ਥੋੜਾ ਲੱਗੀ ਜਾਂਦਾ। ਫਿਰ ਐ ਹੁੰਦਾ ਵੀ ਇਹਦੇ ਵਾਲਾ ਵੀ ਮੈਨੂੰ ਮਿਲ ਜੇ, ਇਹਦੇ ਵਾਲਾ ਵੀ ਮੈਨੂੰ ਮਿਲ ਜੇ। ਬਸ ਫਿਰ ਐ ਹੁੰਦਾ ਕਿ ਸਾਰੀ ਦੁਨੀਆ ਦਾ ਹੀ ਪੈਸਾ ਮੈਨੂੰ ਮਿਲ ਜੇ, ਪਰ ਰੱਜ ਤੇ ਕਹਿੰਦੇ ਫਿਰ ਵੀ ਨਹੀਂ ਆਉਂਦਾ, ਰੱਜ ਫਿਰ ਵੀ ਨਹੀਂ ਆਉਂਦਾ। ਜਿਹੜਾ ਬੰਦਾ ਲਾਲਚੀ ਹੋ ਗਿਆ, ਲੋਭੀ ਹੋ ਗਿਆ ਨਾ, ਕਹਿੰਦੇ ਉਹਨੂੰ ਸਾਰੀ ਦੁਨੀਆ ਦੇ ਪਦਾਰਥ ਮਿਲ ਜਾਣ, ਕਹਿੰਦੇ ਉਹ ਰੱਜਦਾ ਨਹੀਂ। ਇੱਕ ਮਹਾਤਮਾ ਬੈਠੇ ਤਾਂ ਉੱਥੋਂ ਦੀ ਇੱਕ ਬੰਦਾ ਲੰਘਿਆ, ਉਹ ਮਹਾਤਮਾ ਨੂੰ ਕਹਿੰਦਾ ਇੱਥੇ ਕੀ ਕਰਦੇ ਹੋ, ਚੱਲ ਆਪਾਂ ਕਿਸੇ ਨੂੰ ਲੁੱਟ ਕੇ ਲਈਏ। ਕਹਿੰਦਾ ਲੁੱਟ ਕੇ ਲਿਆਏਗਾ, ਮਿਲੂ ਕੀ ਫਿਰ ਲੁੱਟਣ ਨਾਲ? ਕਹਿੰਦਾ ਧਨ ਮਿਲੂਗਾ। ਕਹਿੰਦਾ ਧਨ ਦਾ ਕੀ ਕਰੇਗਾ? ਕਹਿੰਦਾ ਚੰਗਾ ਘਰ ਪਾਵਾਂਗੇ। ਕਹਿੰਦਾ ਫੇਰ? ਕਹਿੰਦਾ ਫਿਰ ਚੰਗਾ ਘਰ ਪਾ ਕੇ ਵਿੱਚ ਬੈਠਾਂਗੇ, ਬੜੇ ਆਰਾਮ ਨਾਲ ਬੈਠਾਂਗੇ। ਕਹਿੰਦਾ ਇੰਨਾ ਕੁਝ ਕਰਨ ਤੋਂ ਬਾਅਦ ਆਰਾਮ ਨਾਲ ਹੀ ਬੈਠੇਗਾ? ਕਹਿੰਦਾ ਹਾਂ। ਕਹਿੰਦਾ ਮੈਂ ਤਾਂ ਹੁਣੀ ਆਰਾਮ ਨਾਲ ਬੈਠਾ। ਭਲਿਆ ਮੈਂ ਤੇ ਕਿਸੇ ਨੂੰ ਲੁੱਟਣਾ ਨਹੀਂ, ਮੈਂ ਕਿਸੇ ਨੂੰ ਕੁੱਟਣਾ ਨਹੀਂ, ਮੈਂ ਘਰ ਪਾਉਣਾ ਨਹੀਂ, ਮੈਂ ਤੇ ਕਹਿੰਦਾ ਆਰਾਮ ਨਾਲ ਬੈਠਾ ਇੱਥੇ ਸਮੁੰਦਰ ਦੇ ਕੰਢੇ ਤੇ, ਸੂਰਜ ਦੀਆਂ ਕਿਰਨਾਂ ਮੇਰੇ ਤੇ ਪੈ ਰਹੀਆਂ ਨੇ, ਮੈਂ ਤੇ ਆਰਾਮ ਨਾਲ ਬੈਠਾ। ਘਰ ਪਾਉਣਾ, ਜ਼ਮੀਨ ਖਰੀਦਣੀ ਹੈ, ਗੱਡੀ ਖਰੀਦਣੀ ਹੈ ਤਾਂ ਮਿਹਨਤ ਕਰਨੀ, ਕਿਸੇ ਦੇ ਪੈਸਿਆਂ ਵੱਲ ਨਾ ਝਾਕਿਓ। ਗੁਰੂ ਸਾਹਿਬ ਕਹਿੰਦੇ ਕੁੱਤੇ ਵਾਲਾ ਕੰਮ ਹੋਣਾ। ਕਿਸੇ ਦੇ ਪੈਸਿਆਂ ਵੱਲ ਨਾ ਝਾਕਿਓ, ਕਿਸੇ ਦੀਆਂ ਜੇਬਾਂ ਵੱਲ ਨਾ ਝਾਕਿਓ। ਕਹਿੰਦੇ ਆਪਣੇ ਤੇ ਗੁਜ਼ਾਰਾ ਕਰਨਾ ਸਿੱਖ ਲਿਓ, ਬਸ ਕਹਿੰਦੇ ਫਿਰ ਜ਼ਿੰਦਗੀ ਜਿਹੜੀ ਹੈ ਨਾ ਉਹ ਸਵਰਗ ਬਣ ਜਾਣੀ ਹੈ। ਜੇ ਕਿਸੇ ਦੀਆਂ ਜੇਬਾਂ ਵੱਲ ਵੇਖਦੇ ਰਹੇ ਨਾ, ਕਹਿੰਦੇ ਜ਼ਿੰਦਗੀ ਸਵਰਗ ਨਹੀਂ ਨਰਕ ਬਣ ਜਾਣੀ ਹੈ।
ਬਹੁ ਪਰਪੰਚ ਕਰ ਪਰ ਧਨ ਲਿਆਵੈ, ਸੁਤ ਦਾਰਾ ਪੈ ਆਨ ਲੁਟਾਵੈ। ਮਨ ਮੇਰੇ ਭੂਲੇ ਕਪਟ ਨ ਕੀਜੈ, ਅੰਤ ਨਵੇਰਾ ਤੇਰੇ ਜੀ ਪਹਿਲੀਜੈ। ਛਿਨ ਛਿਨ ਤਨ ਛੀਜੈ ਜਰਾ ਜਨਾਵੈ, ਤਬ ਤੇਰੀ ਓਖ ਕੋਈ ਪਾਣੀ ਨਾ ਪਾਵੈ। ਕਹਿੰਦੇ ਤੇਰੀ ਓਖ 'ਚ, ਤੇਰੀ ਬੁੱਕ 'ਚ ਕਿਸੇ ਨੇ ਪਾਣੀ ਨਹੀਂ ਪਾਉਣਾ, ਕਿਉਂਕਿ ਲੋਕਾਂ ਦੇ ਨਾਲ ਧੋਖਾ ਧੜੀ ਕਰਦਾ ਰਿਹਾ। ਕਹਿੰਦੇ ਇੱਕ ਦਿਨ ਐਸਾ ਹੋਣਾ ਕਿ ਤੇਰੀ ਬੁੱਕ 'ਚ ਵੀ ਪਾਣੀ ਨਹੀਂ ਪਾਉਣਾ ਕਿਸੇ ਨੇ। ਕਿਉਂ? ਕਿਉਂਕਿ ਲੋਕਾਂ ਦੇ ਨਾਲ ਮਾੜਾ ਕਰਦਾ ਰਿਹਾ। ਬਦ ਦੁਆਵਾਂ ਜਿਹੜੀਆਂ ਹੁੰਦੀਆਂ ਨੇ ਇਹ ਬੰਦੇ ਨੂੰ ਡੋਬ ਦਿੰਦੀਆਂ ਨੇ। ਪੈਸਾ ਤੇ ਬਥੇਰਾ ਕਰ ਕਮਾ ਲੈਂਦਾ ਬੰਦਾ ਦੋ ਨੰਬਰ ਦੇ ਧੰਦਿਆਂ 'ਚ, ਪਰ ਕਹਿੰਦੇ ਜਿਹੜੀਆਂ ਬਦ ਦੁਆਵਾਂ ਹੁੰਦੀਆਂ ਨੇ ਨਾ, ਉਹ ਫਿਰ ਨਰਕਾਂ 'ਚ ਸੁੱਟ ਦਿੰਦੀਆਂ ਨੇ। ਪੈਸਾ ਬੰਦੇ ਕੋਲੇ ਘੱਟ ਹੀ ਹੋਵੇ ਪਰ ਬਦ ਦੁਆ ਨਾ ਹੋਵੇ ਕੋਈ, ਕਹਿੰਦੇ ਫਿਰ ਉਹ ਬੰਦਾ ਇਹ ਭਵ ਸਾਗਰ ਤੋਂ ਹੀ ਤਰ ਜਾਂਦਾ। ਸੋ ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਕਰਿਓ ਜੀ। ਬੋਲਦਿਆਂ ਤੋਂ ਬਹੁਤ ਸਾਰੀਆਂ ਭੁੱਲਾਂ ਹੋ ਗਈਆਂ ਹੋਣਗੀਆਂ, ਰੱਬ ਵਰਗੀ ਸੰਗਤ ਹੈ, ਮਾਫ ਕਰ ਦਿਓ ਜੀ। ਇੱਕ ਸੌ ਪੰਦਰਾਂ ਜਿਹੜੇ ਸ਼ਲੋਕ ਆਪਣੇ ਇੱਥੇ ਤੱਕ ਹੋ ਗਏ, ਸੋ ਕੱਲ ਨੂੰ ਫਿਰ ਇੱਕ ਸੌ ਸੋਲਾਂ ਨੰਬਰ ਸ਼ਲੋਕ ਉੱਥੋਂ ਸ਼ੁਰੂ ਕਰਾਂਗੇ। ਆਓ ਇੰਨੀਆਂ ਕੁ ਬੇਨਤੀਆਂ ਪ੍ਰਵਾਨ ਜੀ, ਬੁਲਾਓ ਫਤਿਹ, ਆਖੋ ਜੀ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।